ਹੈਲੋ ਜੀ, sat shri akal ਜੀ ਸਾਰਿਆਂ ਨੂੰ। ਅਰਦਾਸ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਗੁਰਪਿੰਦਰ ਕੌਰ। ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਕੀ ਅੱਜ ਵੀ ਆਪਾਂ ਭੈਣਾਂ ਨੂੰ ਦਿਖਾਵਾਂਗੇ ਜੀ ਕਾਟਨ ਦੇ ਸੂਟ, ਕੁਝ ਸਟਿਚ ਕੀਤੇ ਹੋਏ ਤੇ ਕੁਝ ਬਿਨਾਂ ਸਟਿਚ ਸੌਫਟ ਕਾਟਨ ਦੇ ਸੂਟ ਦਿਖਾਵਾਂਗੇ। ਤੇ ਭੈਣਾਂ ਨੂੰ ਬੇਨਤੀ ਹੈ ਜੀ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਇੱਕ ਵਾਰੀ ਇੱਕ ਸੂਟ ਲੈ ਕੇ ਦੇਖੋ, ਤਾਂ ਹੀ ਆਪਾਂ ਨੂੰ ਫਿਰ ਕੱਪੜੇ ਦਾ ਤੇ ਪਤਾ ਲੱਗਦਾ ਜੀ ਵੀ ਚੀਜ਼ ਕਿਹੋ ਜਿਹੀ ਮਿਲਦੀ ਆ। ਆਪਾਂ ਜਿਹੋ ਜਿਹਾ ਵੀਡੀਓ ਦੇ ਵਿੱਚ ਕਹਾਂਗੇ ਜੀ, ਉਹੋ ਜਿਹਾ ਹੀ ਦੇਵਾਂਗੇ। ਤੇ ਲਓ ਜੀ, ਹੁਣ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ ਸਟਿਚ ਕੀਤੇ ਹੋਏ ਸੂਟਾਂ ਦੇ ਨਾਲ। ਵੇਖੋ ਪਹਿਲਾ ਸੂਟ, ਬਹੁਤ ਹੀ ਸੋਹਣਾ ਸੂਟ ਹੈ ਜੀ ਇਹ। ਇਹ ਹੈਗਾ ਜੀ ਸ਼ਰਟ, ਚਨੋਨ ਸ਼ਿਫੋਨ ਦੀ ਸ਼ਰਟ ਹੈ। ਇਸ ਤਰ੍ਹਾਂ ਦੇਖੋ, ਇਹਦੇ ਘੇਰੇ ਦੇ ਉੱਪਰ ਵਰਕ ਹੋਇਆ, ਪੈਚ ਵਰਕ ਲਾ ਕੇ। ਵਰਕ ਤੁਸੀਂ ਨੇੜੇ ਤੋਂ ਵੇਖ ਸਕਦੇ ਹੋ। ਇਸ ਤਰ੍ਹਾਂ ਇਹਦਾ ਬਾਜੂ ਵਰਕ ਹੈ ਤੇ ਗਲੇ ਦੇ ਉੱਪਰ ਥੋੜੀ ਜਿਹੀ ਆਪਾਂ ਲੇਸ ਦੀ ਡਿਜ਼ਾਈਨਿੰਗ ਜੀ ਦੇਤੀ। ਇਹ ਵੀ ਸਟੱਫ ਬਹੁਤ ਸੌਫਟ ਹੈ ਜੀ, ਚਨੋਨ ਸ਼ਿਫੋਨ ਦੀ ਸ਼ਰਟ ਹੈ ਇਹ ਆਪਣੀ। ਬਹੁਤ ਹੀ ਪਿਆਰਾ ਪ੍ਰਿੰਟ ਹੈ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਤੇ ਨਾਲ ਇਹਦੇ ਬਾਟਮ ਹੈ ਜੀ ਪਲੇਨ, ਬਾਟਮ ਤੇ ਵੀ ਇਸ ਤਰ੍ਹਾਂ ਵਰਕ ਹੋਇਆ ਹੋਇਆ ਹੈ। ਜੋ ਘੇਰੇ ਦੇ ਉੱਪਰ ਵਰਕ ਹੈ, ਉਹੀ ਬਾਟਮ ਦੇ ਉੱਪਰ ਵਰਕ ਹੈ। ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਇਹ ਵੇਖੋ। ਦੂਜਾ ਸੂਟ ਇਹ ਵੇਖੋ, ਇਹ ਹੈਗਾ ਜੀ ਟੈਬੀ ਲਾਈਨਿੰਗ ਦੇ ਵਿੱਚ। ਇਹ ਵੀ ਬਹੁਤ ਸੌਫਟ ਕੱਪੜਾ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਇਹਨੂੰ ਆਪਾਂ ਦੇਖੋ ਜੀ, ਸਲਵਾਰ ਦਾ ਥੋੜਾ ਜਿਹਾ ਆਪਣਾ ਲੈ ਕੇ ਕੱਪੜਾ ਇਸ ਤਰ੍ਹਾਂ ਲਾ ਕੇ ਇਹਨੂੰ ਘੇਰੇ ਤੇ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਨਾਲ ਇਹਦੇ ਪਲੇਨ ਬਾਟਮ। ਬਾਟਮ ਦਾ ਵੀ ਸਟੱਫ ਦੇਖੋ ਜੀ, ਬਹੁਤ ਹੀ ਪਿਆਰਾ ਸਟੱਫ ਹੈ, ਚਮਕ ਹੈ ਨਾਲੇ ਸਟੱਫ ਦੇ ਵਿੱਚ। ਪਿਓਰ ਮਸਲੀਨ ਦੀ ਬਾਟਮ ਹੈ ਤੇ ਪਿਓਰ ਮਸਲੀਨ ਦਾ ਹੀ ਬਣਿਆ ਜੀ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਪਿਆਰੀ ਹੈ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਵੇਖੋ, ਬਹੁਤ ਹੀ ਪਿਆਰਾ ਸਟੱਫ ਹੈ।
ਹੁਣ ਦਿਖਾਉਣੇ ਜੀ ਆਪਾਂ ਤੁਹਾਨੂੰ ਬਹੁਤ ਹੀ ਸੌਫਟ ਕਾਟਨ ਦੇ ਸੂਟ, ਜੋ ਕਿ ਹਰ ਇੱਕ ਭੈਣ ਦੇ ਰੇਂਜ ਦੇ ਵਿੱਚ ਹੋਣਗੇ, ਹਰ ਇੱਕ ਭੈਣ ਹੀ ਲੈ ਸਕਦੀ ਹੈ ਇਹਨੂੰ। ਇਹ ਘੱਟ ਰੇਂਜ ਵਾਲੇ ਜੀ ਬਹੁਤ ਹੀ ਸੌਫਟ ਕਾਟਨ ਦੇ ਸੂਟ ਹੈ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ, ਨੇੜੇ ਤੋਂ ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਹੈ। ਜੈਲੋ ਜਾਂ ਫਿੱਕਾ ਜੈਲੋ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੌਫਟ ਸਟਾਫ ਹੈ ਇਹ। ਸਕਰੀਨਸ਼ਾਟ ਲੈ ਕੇ ਭੈਣਾਂ WhatsApp ਤੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਭੇਜ ਕੇ ਪਤਾ ਕਰ ਸਕਦੇ ਹੋ। ਅਗਲਾ ਦੇਖੋ ਜੀ, ਅਗਲਾ ਕਲਰ ਵੀ ਬਹੁਤ ਪਿਆਰਾ ਹੈ ਯੈਲੋ। ਇਹਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਇਹਦੀ ਤੇ ਬਹੁਤ ਸੌਫਟ ਸਟਾਫ ਹੈ ਜੀ। ਦੇਖੋ ਇਹਦੇ ਨਾਲ ਜੀ ਟਾਈ ਐਂਡ ਡਾਈ ਦਾ ਦੁਪੱਟਾ ਹੋ ਕੇ ਸੂਟ ਬਹੁਤ ਸੋਹਣਾ ਰੈਡੀ ਹੋਣਾ। ਬਹੁਤ ਹੀ ਪਿਆਰਾ ਪ੍ਰਿੰਟ ਹੈ ਤੇ ਬਹੁਤ ਹੀ ਪਿਆਰਾ ਕਲਰ ਹੈ। ਵੀਡੀਓ ਦੇ ਐਂਡ ਦੇ ਵਿੱਚ ਦਿਖਾਉਣੇ ਆ ਜੀ ਤੁਹਾਨੂੰ ਮਸਟਰਡ ਕਲਰ ਦਾ ਸੂਟ, ਵਿੱਚ ਆਫ ਵਾਈਟ ਦੇ ਫਲਾਵਰ ਬਣੇ ਹੋਏ ਨੇ। ਬਹੁਤ ਹੀ ਪਿਆਰਾ ਪ੍ਰਿੰਟ ਹੈ ਇਹ ਤੇ ਬਹੁਤ ਹੀ ਪਿਆਰਾ ਸਟਾਫ ਹੈ ਜੀ। ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ। ਨਾਲ ਆਫ ਵਾਈਟ the combination ਜਿਹਾ ਬਣਿਆ ਹੋਇਆ ਤੇ ਬਹੁਤ ਹੀ ਪਿਆਰਾ ਮਸਟਰਡ ਕਲਰ ਦਾ ਸੂਟ ਹੈ। ਜਲਦੀ ਜਲਦੀ ਭੈਣਾਂ ਸਕਰੀਨਸ਼ਾਟ ਲੈ ਕੇ WhatsApp number ਤੇ ਭੇਜ ਸਕਦੀਆਂ ਨੇ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੀ ਕੋ ਮੇਰੇ ਵੀਰ, ਮੇਰੀਆਂ ਭੈਣਾਂ ਮੇਰੀ ਇੰਨੀ ਜ਼ਿਆਦਾ ਸਪੋਰਟ ਕਰ ਰਹੇ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਬਾਕੀ ਸੋਹਣੇ ਮੇਰੀ ਵੀਡੀਓ ਨੂੰ ਵੇਖੋ, ਸਪੋਰਟ ਕਰੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ। ਧੰਨਵਾਦ ਜੀ।